ਰੁਕ ਜਾ, YouTube ਤੇ ਵੇਖਣਾ ਏਲੀਅਨ ਕਹਾਂ ਪੇ ਆਇਆ ਹੈ। ਹੁਣ ਇਹ YouTube ਕਰਦਾ।
ਓ ਰਾਜਾ, ਓ ਰਾਜੇ, ਓਏ ਓਏ ਰਾਜੇ ਓਏ।
ਰਾਏ, ਗੁੱਸਾ ਨਹੀਂ ਕਰਨਾ, ਅੱਜ ਹੋਲੀ ਹੈ।
ਆ ਉਹ ਕਾਸ਼ ਦੇ ਕਿਸੇ। ਇੱਧਰ ਚੱਲ ਰਿਹਾ ਡੋਸਾ, ਇੱਧਰ ਆਪਣੀ ਚਾਂਪ, ਤੇ ਉਹਨਾਂ ਆਪਣੀ ਮਰਜ਼ੀ ਦਾ ਸਿਸਟਮ ਲਿਆਂਦਾ ਆ, ਉਹ ਮੈਨੂੰ ਨਹੀਂ ਪਤਾ ਕੀ ਖਾਣ ਡਿਆ। ਤੁਹਾਨੂੰ ਉੱਥੋਂ ਲੱਗ ਗਏ। ਹੂੰ।
ਕਿੰਨੇ ਲਿਆਂਦੇ ਮਟਰ?
ਅੱਧਾ ਕਿਲੋ ਮਟਰ, ਦੋ ਕਿਲੋ ਆਲੂ, ਤਿੰਨ ਕਿਲੋ ਗੰਢੇ, ਪਾਈਆ ਅਦਰਕ, ਅੱਧਾ ਕਿਲੋ।
ਪਈ ਨਹੀਂ ਅਜੇ, ਸਹੀ ਨਹੀਂ ਪਈ। ਆਪ ਡਰਾਉਂਦੀ ਆ, ਆਪਣੇ ਡੈਡੀ ਨੂੰ ਡਰਾਉਂਦੀ ਓ। ਇਹ ਇਹ ਕਿਹੜੀ ਵੀਡੀਓ ਵੇਖਣ ਡਿਆ ਪੁੱਤ? ਹੈ, ਉਹ ਕੀ ਆ?
ਪੀਜ਼ਾ।
ਪੀਜ਼ਾ। ਅੱਛਾ, ਉਹ ਪੀਜ਼ੇ ਵਾਲੀ ਵੀਡੀਓ ਵੇਖਣ ਨੇ ਭਾਜੀ ਹੁਣਾਂ ਦੀ। ਆਹ ਵੇਖੋ, ਪੀਜ਼ਾ ਬਣਾਉਣ ਡਏ ਆ। ਹੈ, ਕੀ ਆ?
ਪੀਜ਼ਾ।
ਅੱਛਾ, ਆਦਾ ਖਾਣਾ ਆ? ਚਲੋ ਕੋਈ ਨਹੀਂ, ਖਾਵਾਂਗੇ। ਇੱਥੇ ਬੁੱਗੇ ਚ ਪਾਉਣਾ ਆ। ਅੱਛਾ, ਤੇ ਦੁੱਧ ਤੇ ਪੀਂਦਾ ਨੀ ਤੂੰ? ਅੱਜ ਗੱਡੀ ਸਵੇਰ ਦੀ ਬਾਹਰ ਲਾਈ ਆ ਵੀ ਤਿੰਨ ਕੁ ਵਜੇ ਦੀ, ਮਨੇਰੇ ਤਿੰਨ ਵਜੇ ਦੀ। ਚਲੋ ਜੀ, ਓਕੇ ਜੀ, ਤੁਸੀਂ ਰਹੋ ਇੱਥੇ, ਸੌਂ ਹੁਣ ਪੁੱਤਰ। ਮੈਂ ਆਇਆ ਭਾਜੀ ਨਾਲ ਤੇ ਥੋੜਾ ਕੰਮ ਚੱਲੇ ਆ ਅੰਮ੍ਰਿਤਸਰ, ਸਾਨੂੰ ਕੰਮ ਸੀਗਾ ਯਾਰ।
ਅਸੀਂ ਰਵਾਂਗੇ ਘਰ, ਘਰ ਦੇ ਕੰਮ ਕਰਾਂਗੇ, ਨਾਲੇ ਗਜਰੇਲਾ ਖਾਵਾਂਗੇ।
ਹੂੰ।
ਉਹ ਮਸ਼ਹੂਰੀ ਆ ਗਈ ਭਰਾਵਾ, ਮਸ਼ਹੂਰੀ ਆ ਗਈ।
ਮਸ਼ਹੂਰੀ ਆ ਗਈ, ਮਸ਼ਹੂਰੀ। ਹਾਂਜੀ ਹਾਂਜੀ, ਦੋ ਮਿੰਟ ਰੁਕ ਜਾ ਬਸ।
ਤੇ ਤੇਰਾ ਰਿਮੋਟ ਨਹੀਂ ਲੱਭਦਾ, ਦੱਸ।
ਉਹ ਰਿਮੋਟ ਕਿੱਥੇ ਗਿਆ? ਕੱਲ ਕਿਰਨ ਵੀ ਗਾਣੀ ਕਹਿੰਦੀ ਰਿਮੋਟ ਕਿੱਥੇ ਰੱਖ ਗਏ ਆ।
ਕੱਲ ਮੈਨੂੰ ਫੋਨ ਕਰਨੇ, ਰਿਮੋਟ ਪਤਾ ਨਹੀਂ ਕਿੱਥੇ ਚਲ ਗਿਆ।
ਲੱਭਣ ਨਹੀਂ ਡਿਆ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਸ ਨਵੇਂ ਬਲੌਗ ਦੇ ਵਿੱਚ। ਤੇ ਚੱਲੇ ਆ ਅੰਮ੍ਰਿਤਸਰ, ਆਪਾਂ ਨੂੰ ਥੋੜਾ ਕੰਮ ਆ ਉੱਥੇ ਬਹੁਤ ਜ਼ਿਆਦਾ ਜ਼ਰੂਰੀ ਤੇ ਜਾਣਾ ਵੀ ਪੈਣਾ ਆ। ਤੇ ਪਹੁੰਚ ਗਏ ਆਪਾਂ ਘਸੀਟਪੁਰ, ਜਿੱਥੋਂ ਦਾ ਗੋਲੂ ਮਾਝੇ ਵਾਲਾ ਨਹੀਂ ਆ, ਤੇ ਉੱਥੇ ਪਹੁੰਚ ਗਏ ਆ। ਫਿਲਹਾਲ ਜਾ ਰਹੇ ਆ ਜੀ। ਇੱਧਰ ਦੇਖੋ,
ਅੱਜ ਓਏ ਖਾਂਦਾ ਨਹੀਂ ਹੁਣ।
ਥੋੜਾ ਇੱਧਰ ਭਰਾ ਵੱਲ ਗਏ ਸੀ ਕੰਮ ਤੇ ਉਹਨੇ ਪਾਠ ਧਰਾਏ, ਪ੍ਰਸ਼ਾਦਾ ਛਕ ਕੇ ਤੇ ਫਿਰ ਆ ਗਏ ਹੁਣ। ਤੇ ਹੁਣ ਇੱਧਰ ਜਾਣਾ ਹੈ, ਕੰਮ ਹੋਰ ਜਾਣਾ ਹੈ। ਭਾਜੀ ਹੁਣ ਆਪਣਾ ਸਮਾਨ ਸਮੂਨ ਕੋਈ ਲੈਣਾ ਆ, ਟਰੈਕ ਲਾਈਟਾਂ, ਹੋਰ ਸਮਾਨ ਇਦਾਂ ਦਾ ਕੁਛ ਨਾ ਕੁਛ। ਤੇ ਹੁਣ ਹਾਲ ਗੇਟ ਚੱਲਦੇ ਆ ਪਹਿਲਾਂ। ਹਾਲ ਗੇਟ ਜਾਣਾ ਭਾਜੀ?
ਚੱਲ ਫਿਰ।
ਹਾਂਜੀ ਹਾਂਜੀ। ਲੈ ਵੀ ਆਹ ਸਮਾਨ ਲੈ ਆਂਦਾ ਜੀ।
ਤੇ ਯਾਰ ਉਹ ਚੀਜ਼ ਅਗਲਾ ਹਾਂਜੀ।
ਭਾਜੀ ਹੁਣਾਂ ਨੇ ਆਪਣੀ ਦੁਕਾਨ ਵਾਸਤੇ ਡੇ ਸਮਾਨ ਸਮੂਨ ਲੈਣ। ਦੋ ਇਹ ਹੋ ਗਏ ਬਸ, ਠੀਕ ਆ। ਤੇਈ ਦਾ ਦੇਤਾ।
ਉਹ ਤੇਈ ਵਾਰ ਨਿਕਲਿਆ।
ਅੱਛਾ ਅੱਛਾ।
ਤਾਰਾ ਜੇ ਪੰਜ
ਲੈ ਵੀ ਗੋਲਡਨ ਗੇਟ ਕਰਤਾ ਪਾਰ ਤੇ ਹੁਣ ਜਾ ਰਹੇ ਆ ਬਟਾਲੇ ਵੱਲ ਨੂੰ। ਮੈਟ ਲੈ ਲਿਆ ਗ੍ਰੇ ਜਿਹੇ ਕਲਰ ਦਾ ਭਾਜੀ ਹੁਣਾਂ ਨੇ। ਹੁਣ ਚੱਲੇ ਆ ਸਕੋਡਾ ਜੀ ਕਰਦਾ ਸਕੋਡਾ ਲੈ ਲਵਾਂ, ਪਰ ਕਰਜ਼ੇ ਤੋਂ ਡਰ ਲੱਗਦਾ।
ਇਹ ਮਹਿੰਗੀ ਬੜੀ ਹੋਣੀ ਗੱਡੀ ਹਨਾ।
ਵਾਹ ਮਹਿੰਗੇ ਆ ਗਏ। ਤਾਂ ਘਰੋਂ ਨਿਕਲਿਆ ਤੇ ਹੁਣ ਪਹੁੰਚਿਆ ਮੈਂ ਤੇ। ਹਾਂਜੀ ਹਾਂਜੀ, ਕੀ ਹਾਲ ਜੀ?
ਟਾਈਮ ਲੱਗਣਾ ਫਿਰ। ਅਜੇ ਮੈਂ ਅੱਜ ਗਈ ਆ, ਅੰਦਰ ਹੀ ਅਜੇ ਆਈ ਆ।
ਅੱਛਾ ਅੱਛਾ, ਕਿੱਥੇ ਆ? ਉਹ ਤੇਰੀ ਭਲੀ ਹੋ ਜੇ। ਟਕਲਾ ਕਿੱਥੇ ਆ ਮੇਰਾ ਟਕਲਾ? ਆਈ ਚੱਲ ਲਾਉਣਾ ਨਹੀਂ, ਲਾਉਣਾ ਨਹੀਂ ਮੇਰਾ ਟਕਲਾ, ਇਹ ਮੇਰਾ ਟਕਲਾ, ਇਹ ਮੇਰਾ ਟਕਲਾ। ਕਿੱਦਾਂ ਕਿੱਦਾਂ ਕਿਹਾ ਹਰਗੁਣ ਦਾਦੇ ਨੂੰ? ਹੱਸ਼ ਦਾਦਾ ਹੱਸ਼, ਏਦਾਂ ਕਰਦਾ ਦਾਦਾ ਹੱਸ਼। ਉਹ ਨਾ ਲਾਉਣਾ ਨਹੀਂ, ਲਾਉਣਾ ਨਹੀਂ, ਲਾਉਣਾ ਨਹੀਂ। ਕਿੱਦਾਂ ਦਾਦਾ ਹੱਸ਼? ਇਹ ਪਾਰੀ ਕਰ ਦੇ ਪਾਪਾ ਦੇ, ਪਾਪਾ ਪਾਪਾ ਦੀ ਪਾਰੀ ਕਰ ਦੋ। ਆ ਅੱਜ ਹੈਪੀ ਬਰਥਡੇ ਕਿਹਦਾ ਆ? ਆ ਹਰਗੁਣ ਦਾ। ਹਾਂਜੀ, ਕੀ ਹਾਲ ਜੇ? ਕਿਹਦਾ ਹੈਪੀ ਬਰਥਡੇ ਆ? ਕੈਟੀ ਦਾ ਆ? ਕੈਟੀ ਕਿੱਥੇ ਆ?
ਉਹ ਕੁੜੀ ਦਾ ਨਾਮ ਆਇਆ ਕੈਟੀ।
ਹਾਂ ਹੈ, ਸੌਂ ਗਈ ਆ?
ਉਹਨੇ ਬੜਾ ਮੂੰਹ ਸਵਾਰਿਆ ਸੂਟ ਚੇਂਜ ਕਰਨ ਲਈ।
ਅੱਛਾ ਅੱਛਾ, ਹਾਂ, ਹੈਪੀ ਬਰਥਡੇ ਟੂ you.
ਦੋਵੇਂ ਵਿੱਚ।
ਖਾ ਲਓ ਖਾ ਲਓ। ਇੱਧਰ ਕੇਕ ਕੱਟ ਲਿਆ। ਮੈਨੂੰ ਮੈਨੂੰ ਮੈਂ ਰੱਖਿਆ ਮੇਰੇ ਜੋਗਾ ਖਾਣ ਨੂੰ।
ਤੁਹਾਡੀ ਵੇਟ ਕੀਤੀ ਤੇ ਨਹੀਂ ਆਏ।
ਕੇਕ ਤੇ ਵਾਧੂ ਆ।
ਇਹ ਵੀ ਠੀਕ ਹੈ ਵੀ। ਇਹ ਸਾਡੇ ਮੈਡਮ ਦਾ ਅੱਜ ਹੈਗਾ ਬਰਥਡੇ ਤੇ ਸਾਰੇ ਜਣੇ ਨਾ ਵਿਸ਼ ਕਰਿਓ, ਉਹ ਵਿਸ਼ ਕਰਿਓ ਸੱਚ, ਸਾਰੇ ਜਣੇ ਵਿਸ਼ ਕਰਿਓ ਬਈ। ਚਲੋ ਇਹ ਇੱਧਰ ਵੇਖੋ ਯਾਰ, ਟੈਂਡੂ, ਉਹ ਟੈਂਡੂ ਕਿੱਦਾਂ ਤਬਲਾ ਕਿੱਦਾਂ ਵਜਾਉਂਦਾ ਹੁੰਦਾ? ਹਰਗੁਣ ਆ ਟੈਂਡ।
ਕਹਿੰਦੇ ਇਹਨੂੰ ਕੇਸ ਲੜਨਾ ਚਾਹੀਦਾ ਹੈ।
ਅੱਜ ਜਿਵੇਂ ਕਿ ਸਾਰਿਆਂ ਨੂੰ ਪਤਾ ਮੈਡਮ ਦਾ ਹੈਗਾ ਆ ਬਰਥਡੇ ਤੇ ਅੱਜ ਕੁਝ ਚਪਾਟੀ ਚ ਮੈਂ ਕੁਛ ਖਾਣ ਵਾਸਤੇ ਲੈ ਆਈ ਆ ਵੀ ਮੁੰਡੇ ਕਹਿੰਦੇ ਵੀ ਮੈਡਮ ਕਹਿੰਦੀ ਅੱਜ ਪਾਰਟੀ ਚੱਲੂਗੀ, ਜੋ ਮਰਜ਼ੀ ਅੱਜ ਲੈ ਆਓ ਤੇ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦ ਲਓ।
ਮਹਿੰਗੀਆਂ ਕਿੰਨੀਆਂ ਖਰੀਦ ਲਈਏ।
ਆਹੋ ਬਾਬਾ ਸਹੀ ਗੱਲ।
ਤੂੰ ਮੈਨੂੰ ਕੋਲ ਦੇਤਾ ਮੈਡਮ ਨੇ ਆਪਣਾ।
ਹਾਂ
ਉਹਨਾਂ ਨੇ ਕੀ ਪਤਾ ਫਿਲਮ ਭਾਜੀ ਵੀ ਖਾ ਲੈਣ।
ਦੋ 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 ਹੁਣ ਉਹਨਾਂ ਦਾ ਕੀ ਪਤਾ ਆ।
ਲੈ ਲਈਏ ਯਾਰ ਉਹਨਾਂ ਜੋਗੇ ਵੀ।
ਚੱਲ ਤਿੰਨ ਕਰਾ ਲਾ ਫਿਰ ਡੋਸੇ, ਇੱਧਰ ਚੱਲਣਗੇ ਤਿੰਨ ਡੋਸਾ ਕਰਾ ਲੈਣਗੇ ਇੱਧਰ ਆਪਣੇ ਦੂਜਾ ਨਹੀਂ ਜਿਹਦੇ ਮਰੋੜੇ ਜਾਂਦੇ ਆ।
ਆਹੋ, ਇਹ ਲਾਈਟਾਂ ਵਾਲੇ ਮੇਰੇ ਕੋਲ।
ਹਾਂ ਅੱਛਾ, ਨਹੀਂ ਜਿਹੜਾ ਦੂ- ਦੂਜੇ ਸਿੰਪਲ ਜਿਹੜੇ ਕੰਨ 'ਚ ਹਿਲਦੇ ਹੀ ਖਿੱਚਿਆ। ਅੱਛਾ, ਲਾਈਟਾਂ ਲਾਈਟਾਂ ਵਾਲੇ ਬਣਾ ਵਾਲੇ ਨਹੀਂ ਹੈਗੇ ਵੀ?
ਨਾਲ ਨਹੀਂ, ਕੰਨ ਵਾਲੇ ਵੀ ਨਾਲ ਹੀ ਆ ਸੋ।
ਅੱਛਾ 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 ਠੀਕ। ਆਹ ਸੰਦੀਪ ਜੋਗਾ ਲੈਂਦਾ ਜਿਹੜਾ ਵਾ ਜਗਣ ਜੀ ਵਾਲਾ, ਬਿੱਲੀ ਜੀ ਲੈਂਦੀ ਆ, ਕੰਨ ਖਿੱਚੇ ਨੇ, ਲ- ਕੰਨ ਨੀ ਸਿੱਧੇ ਜਾਂਦੇ ਵੀ।
ਹਾਂ।
ਹਾਂ ਵੀ ਆ ਬੜੇ ਵਧੀਆ ਲੈਂਦੇ ਕੰਨਾਂ ਨੂੰ ਪਾਉਣ ਵਾਸਤੇ।
ਕਿੰਨੇ ਦਾ ਵਾ?
ਇਹ ਬਹੁਤ ਮਹਿੰਗਾ ਆਇਆ ਭਰਾਵਾ, ਇਹ ਤੇ ਜਗਦਾ ਹੀ ਏ।
ਅੱਛਾ।
ਹਾਂ
ਠੀਕ ਹੈ, ਜਗਦਾ ਵਾ।
ਹਾਂ ਹਾਂ ਵੇ ਇਹਨੇ ਪਾਲਾ ਕਿ ਇਹਨੂੰ ਖਿੱਚ ਕੇ ਏਦਾਂ, ਹਾਂ ਹਾਂ ਏਦਾਂ ਏਦਾਂ ਪਾਲਾ ਪਾਲਾ ਬਸ।
ਕਿੱਦਾਂ ਪਾਈਦਾ ਜਦੋਂ? ਏਦਾਂ?
ਤੇ ਹਾਂ ਆ ਆ ਹੁਣ ਆ ਨੱਪ ਇਹਨੂੰ ਹੇਠੋਂ ਹੇਠੋਂ ਏਦਾਂ ਨੱਪ। ਹਾਂ ਵੇ ਐ ਐ ਐ ਕੰਨਾਂ ਨੂੰ ਤੇ ਪੂਰੇ ਚਾੜ, ਕੰਨਾਂ ਦੇ ਕੰਨਾਂ ਦੇ ਚਾੜ ਏਦਾਂ।
ਕੰਨਾਂ ਏਦਾਂ ਚੜਨੇ ਆ।
ਹਾਂ ਹਾਂ ਏਦਾਂ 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 ਹਾਂ ਹਾਂ ਪਰਲਾ ਨਾ ਆਪਣਾ ਪਰਲਾ ਵੀ।
ਆਣਾ ਤੇ ਭਾਜੀ ਸੇਰੀ ਛੋਟਾ ਵਾ।
ਉਹ ਪਰਲਾ ਕੰਮ ਨਹੀਂ ਕਰਦਾ ਯਾਰ।
ਨਹੀਂ ਕਰਨ ਡਿਆ।
ਆ ਘੱਟ ਕਰਦਾ ਆ।
ਹਾਂ।
ਉਹ ਕਰਦਾ ਕਰਦਾ ਕਰਦਾ। ਹਾਂ, ਹੁਣ ਹੁਣ ਬਣੀ ਗੱਲ, ਹੁਣ ਬਣੀ ਗੱਲ। ਹਾਂ, ਹੁਣ ਹੁਣ ਬਣੀ ਗੱਲ ਐ। ਬਿੱਲੀ ਕੈਟੀ।
ਹੈ ਸਿਸਟਮ ਘੈਂਟ ਜੇ ਭਾਜੀ ਪਰ ਆ ਇੱਕ।
ਲੈ ਇਹ ਕਰਨਾ ਹੁਣ ਤੂੰ ਵੀ ਲਾਉਣਾ ਆ। ਉਹ ਇਹਨੂੰ ਵੀ ਲਾ ਦੇ ਯਾਰ।
ਅੱਗੋਂ ਦੇ ਲਾਓ, ਅੱਗੋਂ ਦੇ ਲਾਓ ਓ।
ਚਲੋ ਲਾਓ। ਇਧਰ ਇਹ ਐ ਬਿੱਲੀ ਬਣ ਗਿਆ, ਬਿੱਲੀ ਬਣ ਗਿਆ, ਬਿੱਲੀ ਬਣ ਗਿਆ। ਜਗਦੇ ਵੀ ਆਵੇ, ਜਗਨ ਦੇ ਨਾ ਮਾੜੇ ਮਾੜੇ ਹੋਵੇ ਜੋ ਜਗਨ ਦੇ ਜਗਦੇ ਵੀ ਆਵੇ।
ਕਿੰਨੇ ਦਾ ਲਿਆ ਭਾਜੀ ਇਹ?
ਲੇਟ ਬਹੁਤ ਕਰਦਾ ਉਹ।
ਦੇਖਿਓ ਵੇਖਿਓ, ਦੋਵੇਂ ਨੱਪੋ ਜੋੜ ਦੀ।
ਕੇਕ ਮੇਕ ਨਹੀਂ ਮੈਂ ਆਪਣੇ ਬਲੌਗ ਬਣਾਏ।
ਓਹੋ, ਸੱਚ ਕੇਕ।
ਅੱਛਾ ਆਹ ਆਹ ਸੱਚ, ਉਹ ਗੱਡੀ 'ਚ ਪਈ ਹੈ ਨਾ।
ਰੁਕ ਜਾ ਤੂੰ।
ਤੇ ਨਹੀਂ ਓਏ, ਇਹ ਫੌਜ 'ਚ ਉਹਦੇ ਆਪਣੇ ਬੰਦੇ ਮਾਰਦੇ।
ਲਾ ਯਾਰ, ਚਲਾਓ।
ਰਾਜੇ ਓਏ ਰਾਜੇ, ਮੈਂ ਕਹਿਣ ਡਿਆ, ਮੈਂ ਫੌਜ 'ਚ ਉਹਦੇ ਤੇ ਆਪਣੇ ਬੰਦੇ ਮਾਰ ਦੂ।
ਚਲੋ ਜਲਦੀ ਆ।
ਰੁਕ ਜਾ।
ਚਲੋ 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 ਚਲੋ, ਕੱਟੋ ਕੱਟੋ, ਗਾਂਹ ਹੋ ਮੂਰੇ ਹੋ ਕੋ ਸਾਹਿਬ।
ਮੈਂ ਕਿੱਥੇ?
ਕੱਟੋ, ਚਲੋ ਜੀ, ਚਲੋ ਯਾਰ। ਲੈ ਜਗ ਭਾਜੀ ਵੀ ਮੂਰੇ ਹੋਏ ਈ ਤੇ ਜਗਣ ਚ ਭਾਜੀ ਕਿਉਂ ਨਹੀਂ ਡਈ?
ਆਇਆ ਕਿੱਥੇ ਚਲ ਗਿਆ?
ਇੱਧਰ ਆ ਮੈਨੂੰ ਵਾਲੀ ਗੱਲ।
ਉਹ ਹੈ ਨੀ ਗੱਲ ਬਣਨੀ, ਨਕਲੀ ਲੈਂਦੀ।
ਉਹਨੇ ਕੇਕ ਕੱਟਣ ਤੇ ਮੇਰੇ ਬੰਦੇ ਵੜ।
ਉਧਰ ਓਲੇ ਓਲੇ ਓਏ, ਚੱਲ ਚਲੋ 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 ਚਲੋ, ਵੱਡੋ ਓ ਵੱਡੋ ਕੇ ਗੁੱਡੂ ਯੂ. ਓ ਚੱਲਣ ਨੀ। ਹੈਪੀ ਬਰਥਡੇ ਟੂ, ਆ ਵੇਖੀ ਮੂੰਹ ਦਿੱਤਾ। ਚੱਲ ਚੱਲ ਯਾਰ, ਚਲਾ ਦੋ ਗਾਂ। ਓ ਚੱਲ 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 ਯਾਰ, ਗਲਤ ਨਾ ਘੁਮਾ ਦਿਓ। ਲੈ ਓ ਯਾਰ, ਰੁਕ ਜੋ, ਰੁਕ ਜੋ ਭਾਜੀ, ਇੱਕ ਮਿੰਟ ਰੁਕ ਜੋ, ਰੁਕ ਜੋ। ਵੇਖੋ ਚੱਲੂ, ਚਲਾ, ਹਾਂ ਹਾਂ, ਚੱਲੂ ਚੱਲੂ ਚੱਲੂ, ਚੱਲੂਗਾ ਚੱਲੂਗਾ ਚੱਲੂਗਾ। ਘੁਮਾ ਓ ਭਾਜੀ, ਇੱਧਰ ਨੂੰ ਨਹੀਂ, ਦੂਜੇ ਬੰਨੇ ਨੂੰ ਘੁੰਮੂਗਾ ਘੁੰਮੂਗਾ, ਜ਼ੋਰ ਨਾਲ ਘੁਮਾਓ। ਓ ਜਾ ਯਾਰ, ਓ ਨਹੀਂ ਨਹੀਂ, ਤਾਂ ਤਾਂ ਇਹ ਯਾਰ ਚੱਲਦੇ ਕਿਉਂ ਨਹੀਂ ਆ? ਨਹੀਂ, ਜ਼ੋਰ ਨਾਲ ਓ ਯਾਰ ਕੀ। Birthday to you, happy birthday to you. ਲੈ ਉਸਤਾਦ ਭਰਤਾ ਈ। ਉਹ ਰਾਜੇ ਦਾ ਹਾਲ ਵੀ। ਉਹ ਲੈ ਕੇਕ ਲਵਾ ਲਿਆ, ਤੇਰਾ ਔਖਾ ਹੀ ਆ। ਕੀ ਹੋਇਆ ਮੈਡਮ? ਮੈਡਮ ਕੀ ਹੋਇਆ?
ਕੇਕ ਤੇ ਕੱਟਿਆ ਨਹੀਂ।
ਉਹਨੇ ਝੋਨੇ ਕੋਟੀ ਨਾਲ ਕੱਟ ਛੜਿਆ ਈ। ਇਹਦੇ ਮੈਡਮ ਨੂੰ ਖਵਾ ਤੇ ਦੇ ਮਾਸਾ।
ਹਾਲੀ ਕੱਟਿਆ ਹੀ ਨਹੀਂ।
ਉਹ ਕੱਟ ਦੋ ਜੀ। ਇੱਕ ਦੋ ਤਿੰਨ, ਉਹ ਜਾ ਵੱਢ ਦੋ ਬਸ। ਓਏ ਓਏ ਓਏ, ਬਸ ਖਵਾ ਦੇ ਸਨੀਪ ਮੈਡਮ ਨੂੰ।
ਦੋ ਮਿੰਟ, ਦੋ ਮਿੰਟ, ਦੋ ਮਿੰਟ, ਖੋਲਣਾ ਖੋਲਣਾ, ਰੁਕ ਜਾਓ।
ਉਹ ਵੇਖ, ਇਹਨੇ ਚੁੱਕ ਕੇ ਮਾਰਨਾ। ਚੱਲ ਆ ਫੁੱਲ ਪੂਰਾ ਵੇਖਦੇ ਅੱਜ ਭਰਾ ਨਾਲ ਕਿੰਨਾ ਕੁ ਪਿਆਰ ਫਿਰ। ਫੁੱਲ ਪੂਰਾ ਲੈ ਨੀ ਆ।
ਉਹ ਵੇਖ ਪੂਰਾ ਫੁੱਲ। ਓਏ ਚਲੋ ਚਲੋ ਚਲੋ, ਖਵਾ ਦੋ ਖਵਾ ਦੋ ਖਵਾ ਦੋ ਧੱਕੇ ਨਾਲ ਹੀ। ਨਹੀਂ ਨਹੀਂ, ਖਵਾਓ ਖਵਾਓ, ਚਲੋ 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 ਖਵਾ। ਨਹੀਂ ਨਹੀਂ ਨਹੀਂ, ਆ ਜਾ, ਨਹੀਂ ਖਾ ਲਾ ਖਾ ਲਾ ਖਾ ਲਓ ਖਾ ਲਓ ਖਾ ਲਓ ਓਏ।
ਕਾਸ਼ ਪਾਸ ਕਾਸ਼।
ਚੱਲ ਹੋ ਗਿਆ, ਹੋ ਗਿਆ।
ਨਹੀਂ ਨਹੀਂ ਯਾਰ, ਮੈਨੂੰ ਖਾ ਦੇ।
ਖਾ ਲਓ ਖਾ ਲਓ ਖਾ ਲਓ, ਬਸ ਜੀ, ਓਕੇ ਹੋ ਗਿਆ।
ਆਲੋ ਆਲੋ।
ਅਲਾ ਮੈਨੂੰ ਮੈਨੂੰ ਤਾਂ ਖਵਾਓ, ਰੁਕ ਜਾ, ਵੀਡੀਓ ਦੇ ਵਿੱਚ ਲੋਕਾਂ ਕਹਣਾ ਲੋਕਾਂ ਕਹਣਾ ਇਹਨੂੰ ਖਵਾਉਂਦੇ ਨਹੀਂ ਆ।
ਆ ਕੁੜੀ ਨੇ ਮਾਰ ਲਾ, ਇਧਰ ਆ।
ਰਾਏ।
ਉਹ ਗੰਜੇ ਨੂੰ ਖਵਾ, ਉਹ ਗੰਜੇ ਨੂੰ ਖਵਾ ਮਸਾਂ।
ਰਾਏ ਨੂੰ ਭਾਵੇਂ ਰਹਿਣ ਦਿੰਦੇ, ਉਹਦਾ ਹੀ ਖਾਣਾ ਬਾਅਦ।
ਬਹੁਤਾ ਹੀ ਭੂਏ ਚੜਿਆ ਹੈ।
ਹਗੂ ਹਗੂ ਹਗੂ।
ਚਲੋ ਜੀ, ਬਸ ਹੋ ਗਿਆ ਜੀ।
ਗੰਜੇ ਭਾਈ।
ਆਲੋ ਕਾਜੀ।
ਚਲੋ ਯਾਰ।
ਓਏ।
ਤੇ ਮੱਥਾ ਕੀ ਆਂਦਾ ਤੇ ਮੈਡਮ ਦਾ ਮੱਥਾ ਕੀ ਆਂਦਾ?
ਉਹ ਖਾਈਏ ਯਾਰ, ਚਲੋ ਹੁਣ।
ਉਹ ਕੀ?
ਉਹ ਭਾਈ ਨੇ।
ਮੈਂ ਲਾਇਆ।
ਆਪਣੀ ਕੋਈ ਉਧਰ।
ਚਲੋ ਚਲੋ।
ਉਧਰ ਫੇਰ ਆਕਾਸ਼ ਉਹੀ ਜੱਟ ਗਿਆ ਏਦਾਂ ਹੀ।
ਤੇ ਕੀ ਹੋ ਗਿਆ?
ਆਕਾਸ਼ ਨਾ
ਨਹੀਂ, ਜਿਹੜਾ ਮਰਜ਼ੀ।
ਉਹ ਭਰਾਵਾ ਭੱਜੋਗਾ। ਓ ਰਾਜਾ, ਓ ਰਾਜੇ, ਓਏ ਓ ਰਾਜੇ ਓਏ।
ਰਾਏ, ਗੁੱਸਾ ਨਹੀਂ ਕਰਨਾ, ਅੱਜ ਹੋਲੀ ਹੈ। ਠੀਕ ਆ।
ਆ ਉਹ ਕਾਸ਼ ਦੇ ਕਿਸੇ
ਮੇਰਾ ਮੇਰਾ ਵਿਆਹ ਹੈ ਸਾਰਾ।
ਤੁਸੀਂ ਹੁਣ ਇੱਕ ਦੂਜੇ ਦੇ ਮੂੰਹ ਸਾਫ਼।
ਕੋ ਕਹਿੰਦਾ ਕਹਿੰਦਾ ਮੇਰਾ ਲੈ
ਮੂੰਹ ਸਾਫ਼ ਕਰ।
ਵਲੌਗ ਦੇ ਵਿੱਚ ਦੱਸ ਵੇ ਕਿਹੜੀ ਗੱਲ ਆ।
ਮੈਂ ਕਹਿੰਦਾ।
ਇੱਧਰ ਚੱਲ ਰਿਹਾ ਡੋਸਾ, ਇੱਧਰ ਆਪਣੀ ਚਾਂਪ, ਤੇ ਉਹਨਾਂ ਆਪਣੀ ਮਰਜ਼ੀ ਦਾ ਸਿਸਟਮ ਲਿਆਂਦਾ ਆ, ਉਹ ਮੈਨੂੰ ਨਹੀਂ ਪਤਾ ਕੀ ਖਾਣ ਡਿਆ। ਆ ਚਮਕੀਲੀ ਨਹੀਂ ਰਹੀ, ਰੋਟੀਆਂ ਖਾ ਲਈਆਂ ਵੇਲਾ ਹੈ। ਮੁੰਡਾ ਮਾਰ ਦੇ। ਟੈਂਟ ਦਾ ਵੀਡੀਓ ਸ਼ੁਰੂ ਕਰਾਂਗੇ, ਟੈਂਟ ਦਾ।
ਤੈਨੂੰ ਹੈਪੀ।
ਤੈਨੂੰ ਹੈਪੀ ਬਰਥਡੇ ਯਾਰ, ਹੈਪੀ ਬਰਥਡੇ ਬੋਲਦਾ ਨਹੀਂ ਆ ਓਏ। ਕੀ ਕਰਨ ਡਿਆ ਮੁੰਡਾ ਓਏ? ਪੂਰੇ ਭੰਗੜੇ ਚੱਲ ਰਹੇ ਨੇ ਤੇ ਯਾਰ ਓਏ ਯਾਰ, ਹੈਪੀ ਬਰਥਡੇ ਯਾਰ ਓਏ। ਸਿਰ ਤੇ ਪੈਕ ਆ, ਸਿਰ ਤੇ ਐ ਸ਼ਾਸ਼ੇ
ਹੈਪੀ ਬਰਥਡੇ ਯਾਰ।
ਯਾਰ ਅੰਦਰ ਆ ਜਾਓ। ਚਲੋ ਜਾਂ ਕਰੇ ਓਏ, ਚਲੋ ਚਲੋ ਚਲੋ, ਆ ਜਾਓ ਆ ਜਾਓ ਆ ਜਾਓ। ਤੈਨੂੰ ਹੈਪੀ ਬਰਥਡੇ ਇਹ ਭਰਾਵਾ। ਚਲੋ ਭੱਜ ਗਈ ਹੁਣ, ਭੱਜ ਗਈ, ਰੋਟੀ ਬੰਦ ਕਰੋ। ਅਸੀਂ ਆ ਗਏ ਕਿਰਨ ਦੀਦੀ ਹੁਣਾਂ ਵੱਲ, ਹੁਣੇ ਅਜੇ ਆਏ ਆ, ਪਰ ਧੁੰਦ ਧੁੰਦ ਵਾਲੀ ਤੇ ਅੱਤ ਹੋਈ। ਕਿੱਦਾਂ ਕਿਰਨ, ਇਹਦੀ ਟਿੰਡ ਕਿੱਦਾਂ ਠੀਕ ਹੈ?
ਬਹੁਤ ਬਹੁਤ ਪਈ ਹੈ, ਬਹੁਤ ਬੁਰਾ ਹਾਲ ਆ।
ਫੁੱਫੂ ਨੇ ਵਿਖਾ ਦੇ ਆ ਕੇ।
ਕਾ ਫੁੱਫੂ ਨੂੰ ਕਹਾ ਛੋ
ਉੱਤੇ ਹੋ ਕੇ ਬਹਿ ਜਾ, ਉੱਤੇ ਹੋ ਕੇ, ਉੱਤੇ
ਇੱਧਰ,
ਕਾ ਕਾ ਸੋ
ਉਧਰ ਉਧਰ ਹੋ ਜਾ।
ਇੱਧਰ।
ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਬੈਠੀ। ਕਹ ਸੋ ਫੁੱਫੂ ਨੂੰ ਕਹਾ ਸੋ।
ਫੁੱਫੂ ਨੂੰ ਪਹਿਲਾਂ ਜਾ ਕੇ ਵਿਖਾਓ ਏਦਾਂ।
ਇਹ ਇਹ ਕਰਾ ਲਿਆ ਆ ਕੀਤਾ ਮੱਥੇ ਤੇ।
ਮੰਡਨ ਮੰਡਨ ਕਰਾਇਆ ਵਾ।
ਚੱਲ ਕੋਈ ਨੀ, ਆਪੇ ਆ ਜਾਣੇ ਵਾਲ ਤੇਲ ਤੂੰ ਲਾਓ ਇਹਦੇ ਸਿਰ ਨੂੰ ਮਸਾ।
ਹਾਂ, ਆਉਂਦੇ ਓਦਾਂ ਹਨਾ।
ਟਿੱਡੂ ਦੁੱਧ ਕੱਢਣ ਡਿਆ ਓਏ, ਦੁੱਧ ਕੱਢਣ ਡਿਆ ਈ।
ਦੁੱਧ ਕੱਢਣ ਡਿਆ ਯਾਰ। ਹਾਂ, ਬਹੁਤੇ ਵੱਡੇ ਹੋ ਜਾਣੇ, ਇਹ ਇਹਨੂੰ ਕਮਲ ਪੈ ਜਾਣਾ।
ਕੰਨ ਬਹੁਤ ਦਰਦ ਕਰਨਾ ਇਹਦੇ ਨਾਲ।
ਨਹੀਂ, ਲਾਈਟ weight ਆ, ਮੈਂ
ਹੈਂ?
ਹਾਂ ਭਲਾ।
ਪਾ ਕੇ ਦੇਖੀ, ਲਾਈਟ weight ਆ, ਭਾਰੇ ਥੋੜੇ।
ਆਹੋ ਯਾਰ, ਇਹਨਾਂ ਦਾ ਭਾਰੀ ਨਹੀਂ ਆ। ਇਹ ਗੱਲ
ਇਹ ਵੀ ਉਹਦੇ ਸੋਹਣੇ ਲੱਗਦੇ।
ਹੂੰ।
ਕਿਹੜੇ
ਤੇਲ ਚੰਗਾ ਲੈ ਕੇ ਮੜੋ ਸਿਰ ਨੂੰ ਦੇ।
ਉਹ ਸਲਵਾਰ ਵਾ ਸੰਦੀਪ ਨਾਲ।
ਗਿਰੀ ਦਾ ਗਿਰੀ ਦਾ ਗਿਰੀ ਦਾ ਲਾ ਲੂ ਦੇਣਾ ਆ।
ਹੈਂ? ਉਹ ਸਲਵਾਰ ਆ ਨਾਲ।
ਆਂਦੀ ਅੱਜ ਇਹਦੀ ਗੱਲ ਸੁਣੀ, ਆਂਦੀ ਕੱਲ ਗੰਜੀ ਅੱਜ ਵਾਲ ਆ ਵੀ ਗਏ, ਕਿੱਥੇ ਵਾਲ?
ਹਾਂ।
ਇਹ ਗੱਲ ਕਿੱਦਾਂ ਦੀ ਕਰਦੀ ਹੈ ਦੀਪ?
ਕੌਣ ਕਹਿੰਦੇ
ਕਹਿੰਦੀ ਕੱਲ ਆਂਦੀ ਕੱਲ ਇਹ ਗੰਜੀ ਹੁਣ ਵਾਲ ਆ ਗਏ ਨੇ।
ਵਾਲ ਕਿੱਥੋਂ ਆ ਗਏ? ਦੱਸ, ਸ਼ੂ ਮੰਤਰ ਹੋ ਗਿਆ ਬੜਾ ਵਾਲ ਵੇ ਦਾ।
ਕਿਉਂ ਕਿਉਂ ਮਤੇ?
ਲੈ
ਹਰਗੁਣ, ਆ ਕੀ ਹੋਇਆ ਵਾ? ਤੇਲ ਲਾਣਾ।
ਹਰ ਆ, ਕ- ਕਰਨ ਕਰਨ ਉਦਾਂ ਕਰਨ ਉਦਾਂ ਕਹੀਂ ਕਹਿ ਕਹਿ ਲਿਆ ਧਾਗਾ ਲਾਈਆਂ ਕਰ ਗਈ,
ਆ ਗਿਆ, ਵ- ਵਧੀਆ ਆ ਗਿਆ, ਪਾ ਕੇ ਵੇਖ ਲੈ।
ਧਾਗਾ ਨਹੀਂ ਲਿਆ ਲਿਆ ਕਿਉਂ ਫੜਾ ਫੜਾ ਕਿੱਥੇ ਫੜੀ ਇਹਦਾ ਦੀ ਮੂੰਹ ਫੜੀ।
ਧਾਗਾ ਲਾਈਆਂ।
ਹੁਣ ਚੱਲ ਨਹੀਂ ਲਾਉਂਦੇ ਮੂੰਹ ਨੂੰ ਕਰੋ।
ਹਾਂ, ਮੂੰਹ 'ਚ ਨਾ ਪਾਲੇ। ਹਾਂ, ਚਾਹ ਚ ਮੂੰਹ 'ਚ ਨਾ ਪਾਲੇ, ਇਹ ਪ- ਪਰਾਂ ਕਰ ਦੇ ਮੁੰਡਾ, ਇਹਨੂੰ ਪਾਲੇ ਤੂੰ ਵੀ ਨਾ ਪਾਲੇ ਮੂੰਹ 'ਚ ਕਿਤੇ।
ਚੱਲ ਧਾਗਾ ਲਾਈਏ।
ਇਹ ਤੇ ਪੀਚ ਕਲਰ ਆ, ਤੁਸੀਂ ਗੋਲਡਨ ਕਹਿੰਦੇ ਹੈ ਨਾ, ਆਹ ਵਾਲਾ ਕਲਰ ਕਿਹਾ ਤੇ ਨਹੀਂ ਖੜਨਾ ਹਨਾ।
ਵੀ ਚੋ। ਹੂੰ ਹੂੰ।
ਤੂੰ ਘਰੇ ਰਹੇਂਗਾ?
ਕਹਿੰਦਾ ਮੇਰੇ ਨਾਲ ਗੱਲਾਂ ਕਰੀ ਜੇ ਤਾਂ ਫਿਰ ਕੰਮ ਸੁਤਰਿਆ, ਗੱਲਾਂ ਕਰਨ ਹਟ ਜੇ ਤਾਂ
ਤੂੰ ਘਰੇ ਰਹੇਂਗਾ?
ਸਹੀ ਗੱਲ।
ਫਿਰ ਕੰਮ ਖਰਾਬ ਹੀ ਲੱਗਦਾ।
ਹਾਂ, ਤੂੰ ਘਰੇ ਰਹਿਣਾ ਵਾ?
ਹਾਂ,
ਤੂੰ ਕਹਿ ਮੈਂ ਵੀ ਜਾਣਾ ਵਾ, ਮੇਰਾ ਪੈਂਟ ਕੋਟ ਲਿਆਓ। ਪੈਂਟ ਕੋਟ ਪਾਉਣਾ। ਚੱਲ ਚੱਲ।
ਅਜੇ ਤੇ ਆਉਣਾ ਆਉਣਾ ਨਹੀਂ ਤੇ।
ਹਾਂਜੀ, ਹਰ ਕੋਈ ਰੁਕ ਜਾ, YouTube ਤੇ ਵੇਖਣਾ ਏਲੀਅਨ ਕਹਾਂ ਪੇ ਆਇਆ ਹੈ।
ਇਹ ਜਨਾਨੀ ਨੇ ਕਿਹਾ ਵਾ।
ਹੁਣ ਇਹ YouTube ਕਰਦਾ ਆ ਗਿਆ ਫਿਰ।
ਆ ਗਿਆ।
ਆਏ ਤੇ ਹੈ।
ਕਹਿੰਦੇ ਰਾਤ ਨੂੰ ਵਾਲ ਖੋਲ ਕੇ ਨਾ ਸੌਵੋ, ਤੇ ਇੱਕ ਆਂਦੇ ਜਦੋਂ ਬਾਰਾਂ ਵਜੇ ਹੁੰਦੇ ਨਾ ਰਾਤ ਦੇ, ਲਾਈਟ ਬੰਦ ਕਰਕੇ ਅਸੀਂ ਦੀਵੇ ਸੌਂ ਜਾਂਦੇ, ਤੇ ਰਾਤ ਨੂੰ ਸ਼ੀਸ਼ਾ ਨਾ ਵੇਖੋ, ਸਾਡੇ ਮਗਰ ਭੂਤ ਨਜ਼ਰ ਆਉਂਦਾ ਸ਼ੀਸ਼ੇ ਦੇ ਵਿੱਚ।
ਛੇਆਂ ਘੰਟਿਆਂ ਦੇ ਵਿੱਚ ਦੱਸਿਆ ਤੇ ਹੈ।
ਅਸੀਂ ਵੇਖਾਂਗੇ ਤੇ ਸ਼ੀਸ਼ਾ ਡਰ।
ਉਹ ਨਹੀਂ ਨਹੀਂ, ਗੱਲਾਂ ਹੀ ਆ,
ਬਾ ਬੰਦੇ ਹੀ ਬਣੇ ਆ ਕਿ ਬੰਦੇ ਹੀ ਆ।
ਬੰਦੇ ਹੀ ਆ, ਸਹੀ ਗੱਲ। ਘਰੇ ਪਹੁੰਚ ਗਏ ਆ। ਇੱਕ ਵਾਰੀ ਲਾ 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 ਕੰਨ ਨੂੰ ਲਾ ਲਿਆ। ਹੁਣ ਇਹਨੂੰ ਇਹਨੂੰ ਨੱਪ, ਹੁਣ ਇਦਾਂ ਇਹਨੂੰ ਨੱਪ, ਇਹਨੂੰ ਨੱਪ, ਇਹਨੂੰ ਨੱਪ, ਘੁੱਟ ਕੇ, ਘੁੱਟ ਕੇ ਯਕਦਮ ਨੱਪ। ਹਾਂ, ਨੱਪੀ ਜਾ। ਉਧਰ ਲੈ ਨੱਪ, ਉਧਰ ਲੈ ਨੱਪ। ਦੋਵੇਂ ਇਕੱਠੇ ਨੱਪੀ ਦੇ ਨਾ, ਇਕੱਠੇ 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 ਨੱਪੋ ਨਾ।
ਇੱਥੇ ਕੀ ਭੜਕਦਾ? ਕੀ ਆ? ਆਹ ਖੜੇ
ਕੰਨ ਜੀ।
ਆਹੋ,
ਹੁੰਦੇ, ਕੰਨ ਖੜੇ ਹੁੰਦੇ ਆ।
ਇੰਨਾ ਔਖਾ ਨਾ।
ਸਿੱਧੇ ਸਿੱਧੇ ਰੱਖੋ ਨਾ ਮੈਂ, ਸਿੱਧੇ ਸਿੱਧੇ। ਹਾਂ ਹਾਂ, ਹੁਣ ਹੁਣ ਲਾਓ। ਇਹ ਬਹੁਤ ਹੁੰਦੇ ਅੱਜ ਤੇ ਰਿਕਾਰਡ ਤੋੜ ਤੋਂ ਹੁੰਦੇ ਆ। ਹਾਂਜੀ, ਇਹਨਾਂ ਨੂੰ।